ਘਰ ਘਰ ਅੱਜ ਕੱਲ੍ਹ ਭਰਾਵੋ ਗੋਡਿਆਂ ਦੇ ਮਰੀਜ਼ ਹੋਏ ਪਏ ਨੇਗੇ। ਕਿਸੇ ਤੋਂ ਤੁਰਿਆ ਨਹੀਂ ਜਾਂਦਾ, ਕਿਸੇ ਤੋਂ ਉੱਠਿਆ ਨਹੀਂ ਜਾਂਦਾ, ਕਿਸੇ ਤੋਂ ਬੈਠਿਆ ਨਹੀਂ ਜਾਂਦਾ। ਕੋਈ ਤਾਂ ਯਾਰ ਵਿਚਾਰਾ ਆਪਦੀ ਕਿਰਿਆ ਸੋਧਣ ਤੋਂ ਵੀ ਤਰਸਿਆ ਪਿਆ ਹੈਗਾ। ਹਰ ਘਰ 'ਚ ਇਹ ਪ੍ਰੋਬਲਮ ਨੇ, ਕਿਸੇ ਨੂੰ ਮਰਜ਼ੀ ਪੁੱਛ ਲਓ, ਕੋਈ ਕਹਿੰਦਾ ਇਹਦੇ ਗੋਡੇ ਬਦਲਾਉਣੇ ਪੈਣਗੇ, ਕੋਈ ਕਹਿੰਦਾ ਗਰੀਸ ਮੁੱਕ ਗਿਆ, ਹੁਣ ਅਸੀਂ ਕੀ ਕਰੀਏ, ਜਾਂ ਡਾਕਟਰ ਤਾਂ ਕਹਿੰਦੇ ਨੇ ਆਪਰੇਸ਼ਨ ਕਰਾ ਲਓ। ਇਹ ਠੀਕ ਕਿਵੇਂ ਹੋਊ, ਕੀ ਆਪਾਂ ਕਰਨਾ? ਇਹਦੀ ਸ਼ੁਰੂਆਤ ਹੁੰਦੀ ਹੈ ਜੀ ਆਪਣੇ ਖਾਣ ਪੀਣ ਤੋਂ। ਆਪਾਂ ਹਰ ਰੋਜ਼ ਤਲਿਆ ਫਲਿਆ ਖਾਂਦੇ ਹਾਂ, ਕੁਲਚੇ ਖਾਈ ਜਾਂਦੇ ਹਾਂ, ਬਰਗਰ ਖਾਈ ਜਾਂਦੇ ਹਾਂ। ਇੱਕ ਸੁਭਾਅ ਬਣਿਆ ਹੋਇਆ ਹਰੇਕ ਬੰਦੇ ਦਾ, ਉੱਤੋਂ ਦੀ ਬੰਦਾ ਵੀਹ ਰੁਪਈਆਂ ਦਾ ਕੋਕ ਫੜ ਲੈਂਦਾ। ਜਦੋਂ ਕੁਲਚਾ ਬਰਗਰ ਖਾ ਲਿਆ, ਉਹਨੂੰ ਪਚਾਉਣ ਵਾਸਤੇ ਆਪਣੀ ਜਿਹੜੀ ਮਸ਼ੀਨਰੀ ਆ ਸਰੀਰ ਦੀ ਉਹ ਚੱਲਦੀ ਹੈ, ਗਰਮ ਹੁੰਦੀ ਹੈ, ਉੱਤੋਂ ਦੀ ਆਪਾਂ ਕੋਕ ਨਾਲ ਠੰਡੀ ਕਰਤੀ, ਫੇਰ ਕੀ ਹੁੰਦਾ? ਕਬਜ਼, ਐਸਿਡਿਟੀ, ਇਹ ਚੀਜ਼ਾਂ ਹੁੰਦੀਆਂ ਨੇ, ਲੀਵਰ ਖਰਾਬ ਹੁੰਦਾ, ਗੋਡਿਆਂ ਤੱਕ ਤਾਂ ਬਿਮਾਰੀ ਫੇਰ ਜਾਂਦੀ ਹੈ, ਪਹਿਲਾਂ ਸਾਰਿਆਂ ਤੋਂ ਤਾਂ ਆਪਣਾ ਭਰਾਵੋ ਲੀਵਰ ਖਰਾਬ ਹੁੰਦਾ। ਜੇ ਤੁਸੀਂ ਹਰ ਰੋਜ਼ ਭਰਾਵੋ ਪੰਜ ਦਾਖਾਂ, ਪੰਜ ਬਦਾਮ, ਇੱਕ ਅਖਰੋਟ, ਇੱਕ ਅੰਜੀਰ, ਇਹ ਸਾਰੀਆਂ ਚੀਜ਼ਾਂ ਨੂੰ ਸ਼ਾਮ ਨੂੰ ਪਾਣੀ 'ਚ ਭਿਉਂ ਕੇ ਧਰ ਦਿਓ। ਸਵੇਰੇ ਉੱਠ ਕੇ ਪਾਣੀ ਨੂੰ ਪੁਣ ਕੇ ਨਾਲੇ ਤਾਂ ਪਾਣੀ ਪੀ ਲਿਓ, ਨਾਲੇ ਸਾਰੀਆਂ ਇਹ ਚੀਜ਼ਾਂ ਖਾ ਲਿਓ। ਜੇ ਤੁਸੀਂ ਲਗਾਤਾਰ ਇਹ ਚੀਜ਼ ਮਹੀਨਾ ਕਰਦੇ ਹੋ ਨਾ, ਜਿਹੜੇ ਡਾਕਟਰ ਕਹਿੰਦੇ ਨੇ ਵੀ ਹਾਂ ਜੀ ਤੁਹਾਡੇ ਤਾਂ ਗੋਡੇ ਬਦਲਾਉਣੇ ਪੈਣਗੇ, ਗਰੀਸ ਤਾਂ ਬਾਡੀ ਬਣਾਉਂਦੀ ਹੋਈ ਨਹੀਂ ਹੈਗੀ, ਇਹ ਹੋ ਹੀ ਨਹੀਂ ਸਕਦਾ ਭਰਾਵੋ। ਜਿਹੜੇ ਪਰਮਾਤਮਾ ਨੇ ਗੋਡੇ ਲਾਏ ਨੇ, ਮਸ਼ੀਨਰੀ ਸਰੀਰ ਦੀ ਬਣਾਈ ਹੈ, ਜੇ ਆਪਾਂ ਸਹੀ ਖਾਣਾ ਪੀਣਾ ਕਰਾਂਗੇ, ਗਰੀਸ ਗੋਡਿਆਂ ਦਾ ਪੰਦਰਾਂ ਤੋਂ ਵੀਹ ਦਿਨਾਂ 'ਚ ਹੀ ਬਣਨਾ ਸਟਾਰਟ ਹੋ ਜਾਂਦਾ। ਜਿਨ੍ਹਾਂ ਦੇ ਭਰਾਵੋ ਸਤਾਈ ਅਠਾਈ ਸਾਲ ਦੀ ਉਮਰ 'ਚ ਹੀ ਗੋਡੇ ਦੁਖਣ ਲੱਗ ਗਏ, ਨੌਜਵਾਨਾਂ ਦੇ ਸਰੀਰ 'ਚ ਘਾਟ ਆ ਰਹੀ ਹੈ, ਉਹਨਾਂ ਦਾ ਵੀ ਗੋਡੇ ਟਕ ਟਕ ਕਰਨੋਂ ਨਹੀਂ ਹਟਦੇ ਹੈਗੇ। ਉਹ ਇਹ ਚੀਜ਼ ਦੇ ਨਾਲ ਨਾਲ ਇੱਕ ਚੀਜ਼ ਹੋਰ ਐਡ ਕਰ ਲੈਣਾ, ਨੋਟ ਕਰ ਲਿਓ। ਇੱਕ ਮੇਥੀ ਦਾਣੇ ਆਉਂਦੇ ਨੇ ਛੋਟੇ, ਵੱਡੇ ਨਹੀਂ ਲੈਣੇ ਹੈਗੇ ਤੁਸੀਂ, ਛੋਟੇ ਪੰਦਰਾਂ ਤੋਂ ਵੀਹ ਪੀਸ ਉਹਦੇ ਤੇ ਇੰਨੀ ਕੁ ਚੁਟਕੀ ਭਰ ਕਲੌਂਜੀ, ਇਹ ਦੋਨੇ ਚੀਜ਼ਾਂ ਵੀ ਸ਼ਾਮ ਨੂੰ ਭਿਉਂ ਕੇ ਧਰ ਦਿਓ, ਸਵੇਰੇ ਉੱਠ ਕੇ ਖਾਣੀਆਂ ਨੇ। ਜਦੋਂ ਜਿਹੜੀ ਤੁਹਾਨੂੰ ਪਹਿਲਾਂ ਖੁਰਾਕ ਦੱਸੀ ਆ ਉਹ ਖਾ ਕੇ ਉਹ ਤੋਂ ਪੰਦਰਾਂ ਵੀਹ ਮਿੰਟਾਂ ਦਾ ਗੈਪ ਪਾ ਲਿਓ ਤੁਸੀਂ ਨਾਲ, ਸਰੀਰ 'ਚ ਇਹੋ ਜਿਹੀ ਐਨਰਜੀ ਆਊਗੀ। ਨਾਲੇ ਜਿਹੜੇ ਕਹਿੰਦੇ ਨੇ ਲੀਵਰ, ਕਬਜ਼, ਐਸਿਡਿਟੀ, ਮੋਟਾਪਾ, ਆਹ ਮੋਟਾਪੇ ਦੀ ਪਰੇਸ਼ਾਨੀ ਤਾਂ ਹਰ ਘਰ ਹੈ। ਤੁਸੀਂ ਇਹ ਚੀਜ਼ਾਂ ਦਾ ਸੇਵਨ ਕਰਿਓ, ਸਰੀਰ ਨੂੰ ਤਾਕਤ ਮਿਲੂਗੀ। ਇਹ ਨਹੀਂ ਹੈਗਾ ਵੀ ਸਰੀਰ ਫੁੱਲ ਜੂਗਾ ਜਾਂ ਸੋਥੋਂ ਤੁਰਿਆ ਨਹੀਂ ਜਾਊਗਾ। ਜਿਨ੍ਹਾਂ ਦੇ ਗੋਡਿਆਂ 'ਚ ਤਾਂ ਜ਼ਿਆਦਾ, ਜਿਨ੍ਹਾਂ ਦੇ ਟੱਕ ਟੱਕ ਤੇ ਗੋਡਿਆਂ ਦਾ ਗਲੀਸ ਮੁੱਕਿਆ ਹੋਇਆ, ਗੋਡਿਆਂ ਨੂੰ ਸੋਜ ਆਈ ਹੋਈ ਹੈ, ਚਾਹੇ ਕੋਈ ਵੀਰ ਹੈ ਚਾਹੇ ਭੈਣ ਹੈ, ਡੇਢ ਮਹੀਨਾ ਸਹੀ ਇਹ ਨੁਕਤਾ ਤੁਸੀਂ ਵਰਤ ਲਿਓ, ਤੁਸੀਂ ਆਪ ਕਹੋਗੇ ਵੀ ਹਾਂਜੀ ਅਸੀਂ ਤਾਂ ਗੋਡਿਆਂ ਦਾ ਆਪਰੇਸ਼ਨ ਕਰਾਉਣ ਜਾਂਦੇ ਤੇ ਸਾਡਾ ਤਾਂ ਗਰੀਸ ਮੁੱਕਿਆ ਪਿਆ ਸੀਗਾ। ਇਹ ਚੀਜ਼ ਤੁਸੀਂ ਨੋਟ ਕਰ ਲਿਓ, ਵੀਡੀਓ ਨੂੰ ਕਰ ਦਿਓ ਅੱਗੇ ਸ਼ੇਅਰ, ਤਾਂ ਜੋ ਹਰ ਇੱਕ ਘਰ ਤੱਕ ਪਹੁੰਚਾ ਦਿਓ ਜੀ। ਹਰੇਕ ਘਰੇ ਇਹ ਬਿਮਾਰੀ ਹੈਗੀ ਹੋਈ ਹੈ, ਤੁਸੀਂ ਆਪ ਵੀ ਕਰਕੇ ਦੇਖਿਓ। ਆਪਾਂ ਪਹਿਲਾਂ ਇਹ ਨੁਕਤਾ ਵਰਤ ਕੇ ਦੇਖਿਆ, ਫੇਰ ਅੱਗੇ ਤੁਹਾਨੂੰ ਦੱਸਿਆ ਹੈਗਾ ਜੀ। ਸਾਡੇ ਬਜ਼ੁਰਗਾਂ ਦਾ ਸੀਗਾ, ਦੋ ਤੋਂ ਢਾਈ ਮਹੀਨੇ ਲੱਗ ਗਏ ਪਰ ਉਹਨਾਂ ਦਾ ਇਲਾਜ ਸਹੀ ਹੋਣ ਨੂੰ। ਅੱਜ ਚਾਹੇ ਪੌੜੀਆਂ ਚੜ੍ਹੇ ਫਿਰਨ, ਕੋਈ ਦਿੱਕਤ ਨਹੀਂ ਆਉਂਦੀ ਹੈਗੀ, ਵਧੀਆ ਆਪਦੀ ਕਿਰਿਆ ਸੋਧਣ ਜੋਗੇ ਤੁਰੇ ਫਿਰਦੇ ਨੇ। ਧੰਨਵਾਦ ਜੀ।